ਆਮ ਸਮਾਜ ਦੇ ਵਿੱਚ ਅਗਰ ਕੋਈ ਬੰਦਾ ਕਿਸੇ ਦੀ ਗੱਲ ਨਾ ਮੰਨਦਾ ਹੋਵੇ, ਕਿਸੇ ਸਿਆਸਤਦਾਨ ਦੀ, ਤੇ ਪੁਲਿਸ ਕਿਸੇ ਨਾ ਕਿਸੇ ਝੂਠੇ ਕੇਸ 'ਚ ਫਸਾ ਕੇ ਉਹਨੂੰ ਫਸਾ ਦਿੰਦੀ ਹੈ। ਇੱਥੇ ਵੀ ਉਹ ਗੱਲ ਹੋਈ, ਜਦੋਂ ਇਹਨਾਂ ਨੂੰ ਲੱਗਾ ਵੀ ਗਿਆਨੀ ਹਰਪ੍ਰੀਤ ਸਿੰਘ ਨਹੀਂ ਕੋਈ ਗੱਲ ਮੰਨਦੇ, ਇਹਨਾਂ ਨੇ ਉਹਨਾਂ ਦੇ ਖਿਲਾਫ ਇਲਜ਼ਾਮ ਲਾ ਕੇ, ਕਰੈਕਟਰ ਅਸੈਸੀਨੇਸ਼ਨ ਕਰਾ ਕੇ SGPC ਦੇ ਪ੍ਰਧਾਨ ਤੋਂ ਉਹਦੇ ਖਿਲਾਫ ਜਾਂਚ ਦੇ ਹੁਕਮ ਕਰਾ ਦਿੱਤੇ। ਉਹਨੂੰ ਜਥੇਦਾਰ ਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਗਿਆ, ਪ੍ਰਤਾੜਿਤ ਕੀਤਾ ਗਿਆ, ਉਹਦੀ ਫੈਮਿਲੀ ਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਗਿਆ। ਕੀ ਇਹ ਉਹਦੇ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇੱਕ ਨਵਾਂ ਪ੍ਰੈਸੀਡੈਂਟ ਸੈੱਟ ਕੀਤਾ ਗਿਆ ਵੀ ਜਿਹੜਾ ਨਵਾਂ ਜਥੇਦਾਰ ਆਏਗਾ, ਉਹ ਇਹਨਾਂ ਗੱਲਾਂ ਨੂੰ ਵੇਖੇਗਾ ਕਿ ਪਾਸਟ ਵਿੱਚ ਕੀ ਕੁਝ ਹੋਇਆ ਸੀ?
ਮੈਂ ਇਹੀ ਗੱਲ ਤਾਂ ਕਹਿ ਰਹੀ ਹਾਂ ਕਿ ਜਥੇਦਾਰ ਦਾ ਅਹੁਦਾ ਜਿਹੜਾ ਹੈ, ਇਹ ਕਹਿ ਕਹਿ ਕੇ ਜੀ ਇਹ ਸੁਪਰੀਮ ਹੈ, ਉਹਨੂੰ ਪੋਲੀਟੀਕਲ ਲੋਕਾਂ ਨੇ ਪੋਲੀਟੀਕਲ ਇੰਟਰਸਟ ਵਾਸਤੇ ਵਰਤਿਆ। ਮੈਂ ਸਿਧਾਂਤ ਦੀ ਗੱਲ ਕਰ ਰਹੀ ਹਾਂ ਕਿ ਵਿਅਕਤੀ ਵਿਸ਼ੇਸ਼ ਜਿਹੜਾ ਜਥੇਦਾਰ ਅਕਾਲ ਤਖਤ ਹੈ, ਉਹਦਾ ਇਹ ਕੰਮ ਹੀ ਨਹੀਂ ਹੈਗਾ। ਜਿਹੜਾ ਜਥੇਦਾਰ ਅਕਾਲ ਤਖਤ ਹੈ, ਉਹ ਕੌਮ ਦਾ ਬੁਲਾਰਾ ਹੋ ਸਕਦਾ। ਉਹੀ ਜਿਹੜੀ ਮੈਂ ਮੀਰੀ ਪੀਰੀ ਦੀ ਗੱਲ ਕਰ ਰਹੀ ਸੀ ਕਿ ਜਦੋਂ ਅਕਾਲ ਤਖਤ ਸਾਹਿਬ ਤੇ ਪੰਥ ਇਕੱਠਾ ਹੋਵੇ, ਉਸ ਵਕਤ ਜੋ ਫੈਸਲਾ ਹੋਵੇ, ਉਹ ਅਕਾਲ ਤਖਤ ਤੇ ਸੁਣਾਉਣ ਵਾਲਾ ਅਕਾਲ ਤਖਤ ਦਾ ਜਥੇਦਾਰ ਹੈ। ਇਹ ਜਿਹੜਾ ਇਹਨਾਂ ਨੇ ਪੰਚਾਇਤ ਦਾ ਸਿਸਟਮ ਬਣਾਇਆ ਹੋਇਆ, ਇਹ ਤਾਂ ਸਾਰੀ ਨਵੀਂ ਕ੍ਰੀਏਸ਼ਨ ਹੈ।